ਬੋਲਣ ਨੂੰ ਵੀ ਨਹੀਂ ਦਿਲ ਕਰਦਾ। ਜਿਹੜਾ ਮੇਰੇ ਬਾਰੇ ਬੋਲਦਾ, ਬੋਲੀ ਜਾਣ ਦੋ, ਰੱਬ ਆਪਣੇ ਆਪ ਜਵਾਬ ਦਊਗਾ। ਪਲੀਜ਼ ਸਾਰੇ ਅੱਗੇ ਬੇਨਤੀ ਆ।
ਉਸ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਹੋਣਾ ਹੈਗਾ, ਤਾਂ ਕਰਕੇ ਆਪਾਂ ਇਹੋ ਜਿਹਿਆਂ ਨੂੰ ਲੀਰਾਂ ਨੂੰ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Meku dhillon ਅਤੇ Gurjass vlog ਦੀ ਆਪੋ ਦੇ ਵਿੱਚ ਵਿਵਾਦ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਦੋਸਤੋ ਇਹ ਇੱਕ ਦੂਜੇ ਨੂੰ ਕਾਫੀ ਜ਼ਿਆਦਾ ਰਿਪਲਾਈ ਕਰ ਰਹੇ ਨੇ। ਜਿਵੇਂ ਕਿ Meku dhillon ਨੇ ਇੱਕ ਰਿਪਲਾਈ ਕੀਤਾ ਸੀ Gurjass vlog ਨੂੰ ਤੇ ਚਮਾਰ ਕਹਿ ਕੇ ਚੜਾਇਆ ਸੀ, ਅਤੇ ਉਸ ਤੋਂ ਬਾਅਦ ਦੋਸਤੋ Gurjass vlog ਨੇ ਭੁੱਬਾ ਮਾਰ-ਮਾਰ ਰੋ ਕੇ ਕਈ ਰਿਪਲਾਈ ਦਿੱਤੇ ਅਤੇ ਕਿਹਾ ਕਿ ਮੈਨੂੰ ਮਾਫ ਕਰ ਦਿਓ, ਮੈਂ ਨਹੀਂ ਤੁਹਾਡੇ ਨਾਲ ਜਿੱਦਦੀ। ਅਤੇ ਦੋਸਤੋ ਹੁਣ ਦੇਖਣਾ ਇਹ ਹੈ ਕਿ Meku dhillon ਦਾ ਹੁਣ ਫਿਰ ਕੀ ਰਿਪਲਾਈ ਆਉਂਦਾ ਹੈ। ਫਿਲਹਾਲ ਦੇ ਲਈ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਤੁਹਾਨੂੰ ਕੀ ਲੱਗਦਾ ਇਹਨਾਂ ਦੋਨਾਂ ਦੇ ਵਿੱਚੋਂ ਕਿਹੜਾ ਗਰੁੱਪ ਸਹੀ ਹੈ। ਫਿਲਹਾਲ ਦੇ ਲਈ ਸਾਡੀ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।